ਲਾ ਕੇ ਗਏ ਦੋ ਸਾਲ ਹੋ ਗਏ ਡੇਢ। ਉਹ ਕਹਿੰਦਾ ਮੇਰੇ ਘਰ ਵਾਲੀ ਦੇ ਪੇਟ 'ਚ ਰਸੌਲੀ ਸੀ ਸਵਾ ਕਿਲੋ ਦੀ। ਕਹਿੰਦਾ ਅਸੀਂ ਪੀਜੀਆਈ ਗਏ, ਪੀਜੀਆਈ ਗਏ, ਉਹਨਾਂ ਨੇ ਸਾਨੂੰ ਕਹਿੰਦੇ ਵੀ ਆਪਰੇਸ਼ਨ ਹੋਊ। ਕਹਿੰਦੇ ਅਸੀਂ ਬਾਬਾ ਜੀ ਨੂੰ ਪੁੱਛਿਆ ਨਹੀਂ, ਉੱਕਣੇ ਤਰੀਕ ਲਿਆਏ ਬਈ ਉਹਨਾਂ ਤਰੀਕ ਦੇਤੀ, ਫਲਾਣੀ ਤਰੀਕ ਨੂੰ ਆਪਰੇਸ਼ਨ ਕਰਾਂਗੇ। ਕਹਿੰਦਾ ਯਾਰ ਅਸੀਂ ਘਰ ਆਏ, ਅਸੀਂ ਸੋਚੇ ਵੀ ਆਪਣੇ ਬਾਬਾ ਜੀ ਨੂੰ ਤਾਂ ਪੁੱਛਿਆ ਨਹੀਂ, ਆਪਣੇ ਆਪੇ ਤਰੀਕ ਲੈ ਲਈ। ਕਹਿੰਦਾ ਵੀ ਅਸੀਂ ਪ੍ਰੋਗਰਾਮ ਬਣਾ ਲਿਆ ਵੀ ਆਪਾਂ ਆਪਰੇਸ਼ਨ ਤੇ ਇੱਕ ਦਿਨ ਪਹਿਲਾਂ ਮਹਾਰਾਜ ਨੂੰ ਬੇਨਤੀ ਕਰ ਆਏਂਗੇ। ਕਹਿੰਦਾ ਇੱਕ ਦਿਨ ਪਹਿਲਾਂ ਅਸੀਂ ਚਲੇ ਗਏ ਬਾਬਾ ਜੀ ਕੋਲ। ਕਹਿੰਦਾ ਮੈਂ ਪਿੱਛੇ ਜਦ ਸਾਰੀ ਸੰਗਤ ਦੇ ਪਿੱਛੇ ਲੱਗ ਗਿਆ, ਸੰਗਤ ਮੱਥਾ ਟੇਕ ਕੇ ਚਲੀ ਗਈ। ਕਹਿੰਦਾ ਫਿਰ ਮੈਂ ਬੇਨਤੀ ਕਰੀ, ਕਹਿੰਦਾ ਮੇਰੇ ਨਾਲ ਨਾ ਖੜੀ ਤੇ ਮੇਰੇ ਘਰੋਂ। ਕਹਿੰਦਾ ਮੈਂ ਕਿਹਾ ਮਹਾਰਾਜ ਜੀ ਇਹ ਮੇਰੇ ਘਰੋਂ ਹੈ, ਇਹਦੇ ਪੇਟ 'ਚ ਰਸੌਲੀ ਹੈ। ਕਹਿੰਦਾ ਦੇਖ ਕੇ ਐ ਕਹਿੰਦੇ, ਕਹਿੰਦੇ ਭਾਈ ਸਾਨੂੰ ਤਾਂ ਲੱਗਦੀ ਨਹੀਂ ਹੈ। ਕਹਿੰਦਾ ਹੁਣ ਅਸੀਂ ਫੇਰ ਕਿਆ ਕਹਿਣਾ, ਤਾਂ ਆਪਰੇਸ਼ਨ ਨਹੀਂ। ਕਹਿੰਦਾ ਅਸੀਂ ਚੁੱਪ ਕਰ ਗਏ। ਕਹਿੰਦਾ ਮੁੜ ਆਏ, ਦੂਏ ਦਿਨ ਆਪਰੇਸ਼ਨ ਕਰਾਉਣ ਚਲੇ ਗਏ। ਕਹਿੰਦਾ ਅਸੀਂ
ਉਹਨਾਂ ਨੇ ਕੋਈ ਗੱਲ ਨਹੀਂ ਕਰੀ ਵੀ ਆਪਰੇਸ਼ਨ ਹੋਣਾ?
ਇਹ ਕੀ ਕਰਨਾ ਤਾਂ ਉਹਨਾਂ ਨੇ ਕਹਿੰਦਾ ਬਾਬਾ ਜੀ ਕਹਿੰਦੇ ਸਾਨੂੰ ਤਾਂ ਲੱਗਦੀ ਨਹੀਂ ਹੈ। ਕਹਿੰਦਾ ਫੇਰ ਅਸੀਂ ਚੁੱਪ ਕਰਕੇ ਬੋਲੇ ਨਹੀਂ। ਕਹਿੰਦਾ ਕਹਿੰਦਾ ਫੇਰ ਦੂਏ ਦਿਨ ਅਸੀਂ ਚਲੇ ਗਏ ਆਪਰੇਸ਼ਨ ਕਰਾਉਣ। ਉਹਨਾਂ ਜਾਂ ਸਟ੍ਰੈਚਰ 'ਚ ਪਾ ਕੇ ਲੈ ਕਹਿੰਦਾ ਲੈ ਕੇ ਗਏ ਅੰਦਰ ਟੀਕਾ ਲਾਉਣ ਨੂੰ। ਕਹਿੰਦਾ ਉਹਨੂੰ ਛਿੱਕਾਂ ਲੱਗ ਗਈਆਂ, ਬਥੇਰੇ ਯਤਨ ਕਰੇ ਉਹਨਾਂ ਨੇ, ਛਿੱਕਾਂ ਨਾ ਹਟੀਆਂ।
ਜੀ।
ਅੱਧਾ ਘੰਟਾ ਲੱਗੇ ਰਹੇ ਕਦੇ ਕੁਛ ਕਰਨ ਕਦੇ ਕੁਛ, ਕਹਿੰਦਾ ਛਿੱਕਾਂ ਨਹੀਂ ਹਟੀਆਂ। ਅਖੀਰ ਉਹਨਾਂ ਨੇ ਬਾਹਰ ਕੱਢਤੀ ਵੀ ਇਹਦਾ ਆਪਰੇਸ਼ਨ ਨਹੀਂ ਹੋਣਾ ਅੱਜ। ਕਹਿੰਦਾ ਬਾਹਰ ਆ ਗਏ। ਕਹਿੰਦਾ ਫੇਰ ਇਹਨੇ ਆਪਰੇਸ਼ਨ ਹੋਰ ਕਰਨੇ, ਉਹਨੇ ਆਪਰੇਸ਼ਨ ਕਰਕੇ ਵਿਹਲਾ ਹੋਇਆ ਡਾਕਟਰ। ਕਹਿੰਦੇ ਹੁਣ ਫੇਰ ਕਰਾਂਗੇ, ਤੁਸੀਂ ਹੁਣ ਜਾਓ, ਤੁਹਾਨੂੰ ਤਰੀਕ ਦੇਂਗੇ। ਕਹਿੰਦਾ ਫੇਰ ਉਹਨਾਂ ਨੇ ਸਾਨੂੰ ਕਹਿੰਦੇ ਵੀਹ ਦਿਨ, ਕਹਿੰਦੇ ਮਹੀਨੇ ਦੀ ਤਰੀਕ ਦਿੱਤੀ। ਕਹਿੰਦਾ ਜਾ ਕੇ ਅਸੀਂ ਜਾ ਕੇ ਉਹ ਕਹਿੰਦੇ ਵੀ ਸਕੈਨ ਕਰਨੀ ਹੈ, ਜਾਂ ਸਕੈਨ ਕਰੀ, ਉੱਥੇ ਕੁਝ ਵੀ ਨਹੀਂ ਹੈ। ਕਹਿੰਦਾ ਵੀ ਹੈ ਨਹੀਂ ਆਪਰੇਸ਼ਨ। ਇਹੋ ਜਿਹੇ ਕੰਮ ਵੀ ਕਰੇ ਇਹਨਾਂ ਨੇ ਵੀ।
ਹੂੰ।
ਹਾਂਜੀ, ਉਹਦਾ ਸਭ ਕੁਝ ਇਹਦੇ ਹੋ, ਤੈਨੂੰ ਕੀ ਦੱਸੀਏ ਅਸੀਂ।
ਹਾਂਜੀ। ਹੂੰ।